ਇੱਕ ਆਲਰੇਡੀ ਮੁਕੱਦਮਾ ਦਰਜ ਸੀ, ਜਿਸ ਇਸ ਮੁਕੱਦਮੇ ਦੇ ਵਿੱਚ ਜਿਹੜਾ ਇੱਕ ਦੋਸ਼ੀ ਗ੍ਰਿਫਤਾਰ ਸੀ ਤੇ ਜਿਹੜਾ ਹੁਣ ਵੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ। ਉਹਦੀ ਬੇਲ ਐਪਲੀਕੇਸ਼ਨ ਸੀ। ਬੇਲ ਐਪਲੀਕੇਸ਼ਨ ਤੋਂ ਬਾਅਦ ਜਿਹੜਾ ਉਹਦਾ ਚਲਾਨ ਪੁੱਟ ਇਨ ਕੋਰਟ ਹੋਇਆ ਸੀ। ਬੇਲ ਐਪਲੀਕੇਸ਼ਨ ਦੇ ਵਿੱਚ ਜਿਹੜਾ ਮਾਨਯੋਗ ਕੋਰਟ ਨੇ ਕਈ ਗੱਲਾਂ ਦੀ ਕਲੈਰੀਫਿਕੇਸ਼ਨ ਮੰਗੀ ਆ, ਉਹ ਅਸੀਂ ਫਰਦਰ ਜਿਹੜੇ ਉਸ ਬੰਦੇ ਦੀ ਪੁੱਛਗਿੱਛ ਕਰ ਰਹੇ ਹਾਂ ਤੇ ਕਾਫੀ ਬੰਦਿਆਂ ਨੂੰ ਜਿਹੜਾ ਅਸੀਂ ਇਨਵੈਸਟੀਗੇਸ਼ਨ ਜੁਆਇਨ ਕਰਾਈ ਹੈ। ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਵੀ ਉਹਨਾਂ ਨੇ ਜਿਹੜੇ 193 ਸਿੰਮ ਜਿਹੜੇ ਆ, ਉਹਦੇ ਕੋਈ ਦੋਸਤ ਸੀ, ਕਿਉਂਕਿ ਇਹ ਵੀ ਆਲਰੇਡੀ ਪਹਿਲਾਂ ਛੋਟੇ ਕੰਟਰੀ ਦੁਬਈ ਵਗੈਰਾ ਰਹਿ ਕੇ ਆਇਆ ਸੀ। ਉਹ ਬੰਦੇ ਉਹਨੂੰ ਉਦੋਂ ਮਿਲੇ ਸੀ ਤੇ ਉਹ ਤੋਂ ਬਾਅਦ ਉਹ ਅੱਗੇ ਚਲੇ ਗਏ ਤੇ ਉਹਨਾਂ ਨੇ ਮਨੀਲਾ, ਉਹਨਾਂ ਨੇ ਇਹਨੂੰ ਕਿਹਾ ਸੀ ਵੀ ਸਾਨੂੰ ਸਿੰਮ ਭੇਜ ਦਿਓ। ਤਾਂ ਉਸ ਲੜਕੇ ਨੇ ਫੇਕ ਸਿੰਮ ਜਿਹੜੇ ਆ, ਮਤਲਬ ਕਿਸੇ ਹੋਰ ਦੇ ਗਰੀਬ ਦੇ ਜਾਂ ਹੋਰਾਂ ਦੇ ਨਾਮ ਤੇ ਜਿਹੜਾ ਉਹਨਾਂ ਦਾ ਮਿਸਯੂਜ਼ ਕਰਕੇ ਉਹਨਾਂ ਦੇ ਡਾਕੂਮੈਂਟ ਦਾ ਜਿਹੜਾ ਸਿੰਮ ਹਾਸਲ ਕਰ ਲਏ ਸੀ। ਉਹਨਾਂ ਚੋਂ ਕਰੀਬ 100 ਕੁ ਐਕਟੀਵੇਟ ਹੋਏ ਸੀ, ਬਾਕੀ ਤਾਂ ਜਿਹੜੇ ਐਕਟੀਵੇਟ ਨਹੀਂ ਹੋਏ। ਉਹਨਾਂ ਦੇ ਵਿੱਚ ਹੁਣ ਫਰਦਰ ਅਸੀਂ ਜਿਹੜੀ ਟੈਕਨੀਕਲ ਐਵੀਡੈਂਸ ਵਗੈਰਾ ਸਾਰੀ ਜਿਹੜੀ ਅਸੀਂ ਥਰੂ ਜਿਹੜੇ ਨੈਟਵਰਕ ਹੈ, ਹੋਰ ਹੈ, ਉਹਨਾਂ ਤੋਂ ਕਲੈਕਟ ਕਰ ਰਹੇ ਹਾਂ। ਜਿਹੜੀ ਕੋਈ ਅੱਗੇ ਫਰਦਰ ਹੋਊਗੀ, ਤੁਹਾਨੂੰ ਉਹਦੇ ਬਾਰੇ ਦੱਸਾਂਗੇ।
ਸਰ, ਕੀ ਲੱਗਦਾ ਜੀ, ਲਗਾਤਾਰ ਜਿਹੜੀਆਂ ਕਾਲਸ ਆਉਂਦੀਆਂ ਨੇ, ਫੇਕ ਆਈਡੀ ਜਾਂ ਫੇਕ ਫੋਟੋਆਂ ਲਗਾ ਕੇ ਕਾਲਸ ਕੀਤੀਆਂ ਜਾਂਦੀਆਂ ਨੇ, ਉਸ ਦਾ ਵੀ ਨੈਕਸਸ ਹੋ ਸਕਦਾ?
ਦੇਖੋ, ਹੁਣ ਤੱਕ ਜਿਹੜਾ ਉਹਨੇ ਹਜੇ ਤੱਕ ਜਿਹੜਾ ਇਹ ਦੱਸਿਆ ਵੀ ਉਹਨਾਂ ਨੇ ਜਿਹੜਾ ਮੈਨੂੰ ਇਹ ਕਿਹਾ ਸੀ ਵੀ ਅਸੀਂ ਕਾਲ ਸੈਂਟਰ 'ਚ ਕੰਮ ਕਰਦੇ ਹਾਂ ਤੇ ਸਾਨੂੰ ਸਿੰਮ ਚਾਹੀਦੇ, ਸਾਨੂੰ ਸਿੰਮ ਪ੍ਰੋਵਾਈਡ ਕਰ ਦਿਓ। ਬਟ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਬਾਹਰਲੇ ਬੰਦੇ ਵੀ ਇਸ ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤੇ ਜਾ ਰਹੇ ਹੈ, ਤਾਂ ਉਹਨਾਂ ਤੋਂ ਵੀ ਹਜੇ ਬਹੁਤ ਸਾਰੀ ਪੁੱਛਗਿੱਛ ਕਰਨੀ ਬਾਕੀ ਹੈ। ਉਦੋਂ ਅਸੀਂ ਜਿਹੜਾ ਐਂਡ ਕਨਕਲੂਜਨ ਤੇ ਪਹੁੰਚਾਂਗੇ। ਪਰ ਫਿਲਹਾਲ ਜਿਹੜੀ ਫਰਦਰ ਜਿੰਨਿਆਂ ਕੁ ਤੋਂ ਅਸੀਂ ਇਹ ਪੁੱਛਗਿੱਛ ਕਰ ਰਹੇ ਹਾਂ, ਹਜੇ ਤੱਕ ਇਸ ਗੱਲ ਤੇ ਆਏ ਹਾਂ ਵੀ ਜਿਹੜੇ ਨੰਬਰ ਹੈ ਉਹ ਗਲਤ ਆਮ ਭੋਲੇ ਭਾਲੇ ਲੋਕਾਂ ਦੇ ਨਾਮ ਤੇ ਸਿੰਮ ਲੈ ਕੇ ਬਾਹਰ ਭੇਜੇ ਜਾ ਰਹੇ ਸੀ, ਤਾਂ ਉਹਦੇ ਵਿੱਚ ਜਿਹੜੇ ਜਿਹੜੇ ਵੀ ਇਨਵੋਲਵ ਆ, ਉਹਨਾਂ ਨੂੰ ਅਸੀਂ ਨੋਮੀਨੇਟ ਕਰਕੇ ਡਿਟੇਲ ਪੁੱਛਗਿੱਛ ਕਰਾਂਗੇ।
ਸਰ, ਕੀ ਲੱਗਦਾ, ਇੱਕ ਵੱਡੇ ਮਾਤਰਾ ਦੇ ਵਿੱਚ 193 ਸਿੰਮਾਂ ਦਾ ਤੁਸੀਂ ਜ਼ਿਕਰ ਕੀਤਾ, ਜਿਹੜੇ ਜਿਹੜੇ ਡਿਸਟ੍ਰੀਬਿਊਟਰ ਤੋਂ ਇਹ ਐਕਟੀਵੇਟ ਹੋਏ ਨੇ, ਕੀ ਲੱਗਦਾ ਉਹਨਾਂ ਨੂੰ ਉਹਨਾਂ ਦੇ ਕੋਲੋਂ ਵੀ?
ਜਿਹੜੇ ਡਿਸਟ੍ਰੀਬਿਊਟਰ ਤੋਂ ਐਕਟੀਵੇਟ ਹੋਏ ਆ, ਉੱਥੇ ਇਹ ਗੱਲ ਜ਼ਰੂਰ ਚੈੱਕ ਕੀਤੀ ਜਾਏਗੀ ਕਿ ਡਿਸਟ੍ਰੀਬਿਊਟਰ ਦੇ ਕੋਲ ਉਸ ਭੋਲੇ ਭਾਲੇ ਬੰਦੇ ਨੂੰ ਆਪ ਫਿਜ਼ੀਕਲੀ ਲਿਜਾ ਕੇ ਸਿੰਮ ਲਿੱਤਾ ਗਿਆ ਕਿ ਉਹਦੇ ਡਾਕੂਮੈਂਟਸ ਲੈ ਕੇ ਮਿਸਯੂਜ਼ ਕਰਕੇ ਲਿਆ ਗਿਆ। ਜਿੱਥੇ ਕਿਤੇ ਨੈਟਵਰਕ ਵਾਲੇ ਦੀ ਕਿਸੇ ਦੀ ਇਨਵੋਲਵਮੈਂਟ ਹੋਏਗੀ ਵੀ ਵਿਦਆਊਟ ਬੰਦੇ ਦੀ ਪ੍ਰੈਜ਼ੈਂਸ ਤੋਂ ਬਗੈਰ ਕਿਸੇ ਹੋਰ ਅਨਨੋਨ ਬੰਦੇ ਨੂੰ ਸਿੰਮ ਦਿੱਤਾ ਗਿਆ ਓਨਲੀ ਡਾਕੂਮੈਂਟਸ ਦੇ ਬਿਹਾਫ ਤੇ, ਫਿਰ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਸਰ, ਅਪੀਲ ਕੀ ਆ? ਆਮ ਤੌਰ ਤੇ ਲਗਾਤਾਰ ਫਿਰੌਤੀਆਂ ਦੀ ਮੰਗ ਕੀਤੀ ਜਾ ਰਹੀ ਹੈ, ਪਾਕਿਸਤਾਨ ਦੇ ਨੰਬਰਾਂ ਤੋਂ ਕਾਲ ਆਉਂਦੀ ਹੈ, ਪੁਲਿਸ ਮੁਲਾਜ਼ਮਾਂ ਤੱਕ ਦੀਆਂ ਫੋਟੋਆਂ ਲਗਾ ਕੇ ਕਾਲ ਕੀਤੀ ਜਾਂਦੀ ਹੈ।
ਦੇਖੋ, ਇਹ ਜੀ ਗੱਲ ਜਦੋਂ ਸਾਡੇ ਨੋਟਿਸ 'ਚ ਆਉਂਦੀ ਹੈ ਤਾਂ ਸਖਤ ਕਾਰਵਾਈ ਕਰਦੇ ਹਾਂ। ਰੀਸੈਂਟਲੀ ਅੱਜ ਵੀ ਇੱਕ ਪ੍ਰੈਸ ਕਾਨਫਰੰਸ ਮਾਨਯੋਗ ਸੀਪੀ ਸਾਹਿਬ ਨੇ ਕੀਤੀ ਹੈ, ਜਿਹਦੇ 'ਚ ਅਸੀਂ ਇੱਕ ਵਿਅਕਤੀ ਨੂੰ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਜੋ ਕੈਨੇਡਾ ਦੇ ਵਿੱਚ ਬੈਠੇ ਬੰਦਿਆਂ ਦੇ ਨਾਲ ਰਲ ਕੇ ਰੈਂਸਮ ਮਨੀ ਉੱਥੋਂ ਮੰਗਦੇ ਸੀ ਤੇ ਇੱਥੇ ਲੋਕਾਂ ਦੀ ਡਿਟੇਲ ਉਹਨਾਂ ਨੂੰ ਦਿੰਦੇ ਸੀ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਪੈਸੇ ਹਥਿਆਉਣ ਲਈ ਇਹ ਉਪਰਾਲੇ ਕਰ ਰਹੇ ਸੀ। ਉਹ 'ਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ, ਉਹਨਾਂ ਕੋਲੋਂ 8 ਵੈਪਨ ਜਿਹੜੇ ਆ ਰਿਕਵਰ ਕੀਤੇ ਆ, ਗੱਡੀਆਂ ਰਿਕਵਰ ਕੀਤੀਆਂ, ਉਹਨਾਂ ਕੋਲ ਲਾਈਵ ਕਾਰਟਰੇਜ ਕੀਤੇ ਆ, ਕੁਝ ਡਾਕੂਮੈਂਟਸ ਕੀਤੇ ਆ, ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਔਰ ਬਿਹਾਈਂਡ ਦੀ ਬਾਰ ਉਹਨਾਂ ਨੂੰ ਹੁਣ ਅਸੀਂ ਕੀਤਾ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਔਰ ਅਗਾਂਹ ਵੀ ਕਰਾਂਗੇ।